ਸਤਿ ਸ਼੍ਰੀ ਅਕਾਲ, ਮੈਂ ਅਮਰਜੀਤ ਸਿੰਘ, ਏਜੇ ਨਿਊਜ਼ ਚੈਨਲ ਵੱਲੋਂ। ਪੁਲਿਸ ਕਮਿਸ਼ਨਰ ਲੁਧਿਆਣਾ ਸਪਨਾ ਸ਼ਰਮਾ ਦੁਆਰਾ ਚੋਰਾਂ ਦੇ ਖਿਲਾਫ ਚਲਾਈ ਜਾ ਰਹੀ ਮੁਹਿੰਮ ਦੇ ਅੰਤਰਗਤ ਅੱਜ ਥਾਣਾ ਜੋਧੇਵਾਲ ਪੁਲਿਸ ਨੇ ਦੋ ਚੋਰਾਂ ਨੂੰ ਫੜਿਆ ਹੈ, ਜੋ ਕਿ ਪ੍ਰਵਾਸੀ ਨੇ। ਉਹਨਾਂ ਕੋਲੋਂ ਦਸ ਮੋਬਾਈਲ ਤੇ ਚੋਰੀ ਦੀ ਮੋਟਰਸਾਈਕਲ ਮਿਲੀ ਹੈ। ਇਹ ਜਾਣਕਾਰੀ Additional Deputy Commissioner of Police Phase one Sameer Verma ਜੀ ਨੇ ਪ੍ਰੈਸ ਕਾਨਫਰੰਸ ਦੇ ਜ਼ਰੀਏ ਦਿੱਤੀ। ਆਓ, ਪ੍ਰੈਸ ਕਾਨਫਰੰਸ ਵਿੱਚ ਉਹਨਾਂ ਨੇ ਕੀ ਕਿਹਾ, ਕਰਦੇ ਹਾਂ ਗੱਲਬਾਤ। ਬਣੇ ਰਹੋ ਸਾਡੇ ਚੈਨਲ ਏਜੇ ਨਿਊਜ਼ ਚੈਨਲ ਨਾਲ।
ਲਓ ਜੀ, ਕਰ ਲਓ ਫੋਟੋ ਪਹਿਲਾਂ। ਛੱਬੀ ਅਪ੍ਰੈਲ ਨੂੰ ਜੀ ਇੱਕ ਵਾਰਦਾਤ ਹੋਈ ਸੀ, ਇੱਕ ਸਨੈਚਿੰਗ ਹੋਈ ਸੀ ਨੂਰਵਾਲਾ ਰੋਡ ਤੇ, ਜਿਹੜਾ ਇੱਕ ਗੌਰਵ ਸ਼ਰਮਾ ਕਰਕੇ ਅਹ, ਮੁ- ਬੰਦਾ ਸੀਗਾ, ਉਹ ਰੋਡ ਤੇ ਫੋਨ ਸੁਣਦਾ ਜਾ ਰਿਹਾ ਸੀਗਾ ਤੇ ਉਹਦੇ ਨਾਲ ਸਨੈਚਿੰਗ ਹੋਈ ਹੁੰਦੀ ਹੈ ਤੇ ਦੋ ਮੁੰਡੇ ਮੋਟਰਸਾਈਕਲ ਤੇ ਆਉਂਦੇ ਨੇ ਤੇ ਉਹਦਾ ਫੋਨ ਸਨੈਚ ਕਰਕੇ ਲੈ ਜਾਂਦੇ ਨੇ। ਤੇ ਅਸੀਂ immediately F I R register ਕਰਕੇ ਅੱਗੇ ਇਨਵੈਸਟੀਗੇਸ਼ਨ ਸਟਾਰਟ ਕੀਤੀ ਤੇ ਉਹਦੇ ਵਿੱਚ ਏਸੀਪੀ ਨਾਰਥ ਤੇ ਐਸਐਚਓ ਜੋਧੇਵਾਲ ਦੀ ਟੀਮ ਨੂੰ ਸਫਲਤਾ ਮਿਲੀ ਹੈ। ਇਹਨਾਂ ਨੇ ਜਿਹੜੇ ਦੋਨੋਂ ਦੋਸ਼ੀ ਨੇ, ਇੱਕ ਦਾ ਨਾਮ ਮਿੱਠਲ ਕੁਮਾਰ ਤੇ ਦੂਜੇ ਦਾ ਨਾਮ ਅਲੀਸ਼ ਕੁਮਾਰ, ਉਹਨਾਂ ਨੂੰ ਅਰੈਸਟ ਕੀਤਾ ਤੇ ਉਹਨਾਂ ਕੋਲੋਂ ਜਿਹੜੀ ਹੈਗੀ ਇੱਕ ਚੋਰੀਸ਼ੁਦਾ ਮੋਟਰਸਾਈਕਲ ਇੱਕ ਤੇ ਦਸ ਮੋਬਾਈਲ ਫੋਨ ਜਿਹੜੇ ਇਹਨਾਂ ਨੇ ਸਨੈਚ ਕੀਤੇ ਸੀ, ਉਹ ਰਿਕਵਰ ਕੀਤੇ ਨੇ। ਦੋਨੋਂ ਦੋਸ਼ੀਆਂ ਦੇ ਖਿਲਾਫ ਦੋ ਦੋ ਪਰਚੇ ਜਿਹੜੇ ਨੇ ਆਲਰੇਡੀ ਪਹਿਲਾਂ ਉਹ ਦਰਜ ਨੇ ਮਿਹਰਬਾਨ ਥਾਣੇ ਤੇ ਜੋਧੇਵਾਲ ਥਾਣੇ। ਉਹ ਸਾਰੇ ਪਰਚੇ ਸਨੈਚਿੰਗ ਤੇ ਚੋਰੀ ਦੇ ਨੇ ਤੇ ਹੁਣ ਅਸੀਂ ਇਹਨਾਂ ਦਾ ਹੋਰ ਅੱਗੇ ਦੁਬਾਰਾ ਪੁਲਿਸ ਰਿਮਾਂਡ ਲੈ ਕੇ ਹੋਰ ਡੂੰਘਾਈ ਨਾਲ ਜਿਹੜੀ ਹੈ ਤਫਤੀਸ਼ ਕਰਾਂਗੇ।
ਸਰ, ਇਹਨਾਂ ਦੀ ਵੈਸੇ ਬੈਕਗ੍ਰਾਉਂਡ ਕੀ ਹੈ ਕਿ ਕਾਰੋਬਾਰ ਕੀ ਕਰਦੇ ਸੀ ਇਹ?
ਇਹ ਦੋਨੋਂ ਪ੍ਰਵਾਸੀ ਨੇ ਜੀ, ਇੱਕ ਦੀ ਉਮਰ ਸਤਾਈ ਸਾਲ ਹੈ, ਇੱਕ ਦੀ ਉਮਰ ਉਨੱਤੀ ਸਾਲ ਹੈ। ਜੋ ਦੋਨੋਂ ਜਿਹੜੇ ਨੇ ਵਿਹਲੇ ਨੇ। ਆਲਰੇਡੀ ਇਹਨਾਂ ਤੇ ਪਹਿਲਾਂ ਜਿਹੜੇ ਸਨੈਚਿੰਗ ਤੇ ਚੋਰੀ ਦੇ ਪਰਚੇ ਦਰਜ ਨੇ।
ਸਰ, ਇਹ ਐਡਿਕਟ ਵੀ ਨੇ ਨਸ਼ੇ ਦੇ?
ਅਸੀਂ ਜਿਹੜਾ ਜੀ ਹੁਣ ਪੁਲਿਸ ਰਿਮਾਂਡ ਇਹਨਾਂ ਦਾ ਲੈ ਕੇ ਜਿਹੜੀ ਹੈ ਡੂੰਘਾਈ ਨਾਲ ਤਫਤੀਸ਼ ਕਰਾਂਗੇ ਕਿ ਕਿਉਂ ਸਨੈਚਿੰਗ ਕਰਦੇ ਸੀਗੇ ਤੇ ਫਿਰ ਜਿਹੜਾ ਵੀ ਕੋਈ ਤਫਤੀਸ਼ ਜਿਹੜੀ ਗੱਲ ਸਾਹਮਣੇ ਆਈ, ਤੁਹਾਡੇ ਸਾਹਮਣੇ ਲਿਆਵਾਂਗੇ।
ਸਰ, ਇਹ ਜਿਹੜੇ ਮੋਬਾਈਲ ਸਨੈਚ ਕਰਦੇ ਸੀ ਜਾਂ ਕੋਈ ਵੀ ਅਹ, ਕੋਈ ਵੀ ਚੀਜ਼ ਸਨੈਚ ਕਰਦੇ ਸੀ, ਵੇਚਦੇ ਸੀ ਕਿਤੇ ਜਾ ਕੇ ਕੋਈ ਇਸ ਤਰ੍ਹਾਂ ਦੇ?
ਉਹ ਹੁਣ ਅਸੀਂ ਜਿਹੜਾ ਰਿਮਾਂਡ ਲੈ ਕੇ ਜੀ ਅੱਗੇ ਕਰਾਂਗੇ। ਜਿਹੜੀ ਫਿਲਹਾਲ ਹੈਗੀ ਹੈ, ਇਹਨਾਂ ਕੋਲੋਂ ਦਸ ਮੋਬਾਈਲ ਜਿਹੜੇ ਨੇ ਰਿਕਵਰ ਹੋਏ ਨੇ। ਹੋ ਸਕਦਾ ਕਿ ਜਦੋਂ ਅਸੀਂ ਇਨਵੈਸਟੀਗੇਸ਼ਨ ਹੁਣ ਅੱਗੇ ਕਰਾਂਗੇ ਤਾਂ ਹੋਰ ਮੋਬਾਈਲ ਇਹਨਾਂ ਨੇ ਹੋਰ ਸਨੈਚ ਕੀਤੇ ਹੋਣ ਤੇ ਹੋ ਸਕਦਾ ਅੱਗੇ ਉਹ ਅੱਗੇ ਇਹਨਾਂ ਨੇ ਕਿਤੇ ਵੇਚੇ ਵੀ ਹੋਣ, ਤੇ ਫਿਰ ਉਹਨੂੰ ਅਸੀਂ ਇਨਵੈਸਟੀਗੇਸ਼ਨ ਦਾ ਪਾਰਟ ਬਣਾਵਾਂਗੇ ਤੇ ਜਿਹਦੀ ਖਿਲਾਫ ਬਣਦੀ ਉਹ ਕਾਰਵਾਈ ਹੋਊਗੀ, ਉਹ ਕਰਾਂਗੇ।
ਸਰ, ਇਹ ਮੋਬਾਈਲ
ਸਰ, ਜਿਹੜਾ ਮੋਟਰਸਾਈਕਲ ਮਿਲਿਆ ਨਾ, ਉਹ ਚੋਰੀ ਦਾ ਸੀਗਾ?
ਬਿਲਕੁਲ, ਜਿਹੜਾ ਮੋਟਰਸਾਈਕਲ ਹੈ ਇਹ ਚੋਰੀ ਦਾ ਸੀਗਾ।
ਇਹ ਕਿੰਨੇ ਟਾਈਮ ਤੋਂ ਸਰ ਇਹ ਕਰਦੇ ਪਏ ਨੇ ਚੋਰੀਆਂ?
ਇਹ ਜੀ ਅਹ ਜਿਹੜੇ ਇਹਨਾਂ ਤੇ ਪਹਿਲਾਂ ਪਰਚੇ ਦਰਜ ਹੈਗੇ ਨੇ ਦੋ ਹਜ਼ਾਰ ਅਠਾਰਾਂ ਉੱਨੀ ਦੇ ਨੇ, ਤੁਹਾਨੂੰ ਆਪਾਂ ਤੁਸੀਂ ਆਈਡੀਆ ਲੈ ਸਕਦੇ ਹੋ, ਪਿਛਲੇ ਸੱਤ ਅੱਠ ਸਾਲਾਂ ਤੋਂ ਜਿਹੜਾ ਇਹ ਐਕਟਿਵ ਹੈਗੇ।
ਸਰ, ਮੋਬਾਈਲ ਸਨੈਚ ਕਰਦੇ ਜਾਂ ਹੋਰ ਵੀ ਸਨੈਚਿੰਗ ਕਰਦੇ ਆ, ਕੋਈ ਚੋਰੀ ਦੀ ਵਾਰਦਾਤ ਜਾਂ ਕੋਈ
ਸਰ, ਲੁਧਿਆਣਾ ਕੇ
ਇੱਕ ਚੋਰੀਸ਼ੁਦਾ ਮੋਟਰਸਾਈਕਲ ਮਿਲਿਆ ਤਾਂ ਮਤਲਬ ਵਹੀਕਲ ਥੈਫਟ ਵੀ ਕਰਦੇ ਨੇ ਤੇ ਇਸ ਤੋਂ ਇਲਾਵਾ ਜਿਹੜੀ ਇਹ ਮੋਬਾਈਲ ਫੋਨ ਜ਼ਿਆਦਾ ਇਹ ਸਨੈਚ ਕਰਦੇ ਨੇ।
ਚੈਨ?
ਸਰ, ਮੋਸਟਲੀ ਕਿਹੜੇ ਏਰੀਆ ਨੂੰ ਟਾਰਗੇਟ ਕੀਤਾ ਜਾਂਦਾ ਹੈ?
ਇਹ ਜ਼ਿਆਦਾ ਜੀ ਜਿਹੜਾ ਨ- ਆਪਣਾ ਤੁਸੀਂ ਕਹਿੰਦੇ ਹੋ ਜੋਧੇਵਾਲ ਹੋ ਗਿਆ, ਮਿਹਰਬਾਨ ਹੋ ਗਿਆ ਏਰੀਆ, ਇਹ ਵਾਲਾ ਏਰੀਆ ਜ਼ਿਆਦਾ ਇਹ ਟਾਰਗੇਟ ਕਰਦੇ ਨੇ।
ਲੁਧਿਆਣਾ ਕਿਹੜੀ ਜਗ੍ਹਾ ਤੇ ਰਹਿੰਦੇ ਸਰ?
ਇਹ ਮਿਹਰਬਾਨ ਥਾਣੇ ਦੇ ਏਰੀਆ ਦੇ ਰਹਿਣ ਵਾਲੇ ਨੇ ਜੀ ਸਾਰੇ।
ਸਰ, ਇਹਨਾਂ ਦੀ ਗੈਂਗ ਦੇ ਵਿੱਚ ਕੋਈ ਹੋਰ ਕੋਈ ਲੋਕ ਹੈਗੇ ਹੋ ਸਕਦੇ ਆ?
ਉਹ ਅੱਗੇ ਜੀ ਰਿਮਾਂਡ ਲੈ ਕੇ ਮੈਂ ਤੁਹਾਨੂੰ ਉਹੀ ਦੱਸਿਆ ਕਿ ਡੂੰਘਾਈ ਨਾਲ ਤਫਤੀਸ਼ ਕਰਾਂਗੇ।
ਨਹੀਂ, ਦੋ ਹੀ ਸਾਰੇ।
ਜੇ ਕੋਈ ਇਹਨਾਂ ਦਾ ਸਾਥੀ ਹੋਇਆ ਤਾਂ ਉਹਨੂੰ ਵੀ ਅਸੀਂ ਕਾਬੂ ਕਰਕੇ ਇਨਵੈਸਟੀਗੇਸ਼ਨ ਕਰਾਂਗੇ।
ਠੀਕ ਹੈ, ਧੰਨਵਾਦ।